ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ ਜਾਣੇ? I hope ਸਾਰੇ ਜਾਣੇ ਚੜ੍ਹਦੀ ਕਲਾ 'ਚ ਹੋਵੋਗੇ ਤੇ ਬਹੁਤ-ਬਹੁਤ ਸਵਾਗਤ ਆ ਜੀ ਤੁਹਾਡਾ ਮੇਰੇ YouTube channel ਤੇ। ਤੇ thank you so much ਮੇਰੇ ਚੈਨਲ ਤੇ ਵਿਜ਼ਿਟ ਕਰਨ ਵਾਸਤੇ। ਤੇ ਇਦਾਂ ਹੀ ਹਰ ਇੱਕ ਵਲੌਗ ਨੂੰ ਪਿਆਰ ਦਿਆ ਕਰੋ, ਅੱਗੇ ਵੀ ਸ਼ੇਅਰ ਕਰਿਆ ਕਰੋ ਤੇ ਮੇਰੇ ਚੈਨਲ ਨੂੰ ਜ਼ਰੂਰ, ਜਿਹੜੇ ਵੀ ਤੁਸੀਂ ਵਿਜ਼ਿਟ ਕਰਦੇ ਹੋ ਚੈਨਲ ਤੇ, ਤੇ ਜ਼ਰੂਰ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ। ਤੇ ਅੱਜ ਦਾ ਜਿਹੜਾ ਵਲੌਗ ਆ ਜੀ, ਅੱਜ ਆਪਾਂ ਜਾ ਰਹੇ ਹਾਂ ਜਰਮਨੀ ਤੋਂ ਪੁਰਤਗਾਲ। ਤੇ ਪੁਰਤਗਾਲ ਆਪਾਂ ਜਾ ਰਹੇ ਹਾਂ ਇੱਕ ਸਾਲ ਦੇ ਬਾਅਦ, 10 ਕੁ ਮਹੀਨੇ ਬਾਅਦ, ਹਨਾ। ਤੇ ਮੈਂ ਕਿਹਾ ਵਲੌਗ ਸ਼ੂਟ ਕਰੀਏ। ਇਹ ਜਿਹੜਾ ਆਪਣਾ ਸਫ਼ਰ ਆ ਜੀ, ਆਪਾਂ ਇਹ ਤੁਹਾਨੂੰ ਦਿਖਾਵਾਂਗੇ ਵਲੌਗ ਦੇ ਵਿੱਚ। ਤੇ ਅੱਜ ਮੈਂ ਕਿਹਾ ਵਲੌਗ ਸ਼ੂਟ ਕਰਦੇ ਹਾਂ। ਤੇ ਅੱਜ ਮੇਰੇ ਹਿਸਾਬ ਦੇ ਨਾਲ ਮੈਨੂੰ ਇੱਥੇ ਆਈ ਨੂੰ ਇੱਕ ਸਾਲ ਹੋਣ ਦੇ ਵਿੱਚ 2 ਕੁ ਮੰਥ ਰਹਿ ਗਏ ਆ। ਫਰਵਰੀ 26 ਨੂੰ ਮੈਂ ਪੁਰਤਗਾਲ ਆਈ ਸੀ ਤੇ ਪੁਰਤਗਾਲ ਆਪਾਂ ਰਹੇ ਹੋਵਾਂਗੇ ਮਤਲਬ 6 ਕੁ ਦਿਨ, ਤੇ 6-7 ਦਿਨ ਰਹੇ ਆ। ਤੇ ਫਿਰ ਆਪਾਂ 6 ਤਰੀਕ ਨੂੰ ਜਰਮਨ ਆ ਗਏ ਸੀ। ਤੇ ਉਦੋਂ ਜਿਹੜਾ ਮੇਰਾ ਟੂਰਿਸਟ ਵੀਜ਼ਾ ਲੱਗਾ ਸੀ, ਉਹ ਖਤਮ ਹੋਣ ਦੇ ਵਿੱਚ ਸਿਰਫ 6 ਦਿਨ ਬਾਕੀ ਸੀਗੇ। ਮਾਰਚ 12 ਨੂੰ ਮੇਰਾ ਵੀਜ਼ਾ ਖਤਮ ਹੋ ਗਿਆ ਸੀਗਾ। ਤੇ ਫਿਰ ਜਿੱਦਾਂ ਆਪਾਂ, ਹਨਾ, ਕਹਿ ਲਓ ਕਿ ਜਿੱਦਾਂ ਓਵਰਸਟੇ ਹੀ ਹੋ ਜਾਂਦੇ ਆ, ਫਿਰ ਉਸ ਤੋਂ ਬਾਅਦ ਤੇ ਓਵਰਸਟੇ ਹੀ, ਜਿੰਨਾ ਟਾਈਮ ਵੀ ਰਹੀ ਆ, ਓਵਰਸਟੇ ਹੀ ਰਿਹਾ ਵਾ। ਤੇ ਚਲੋ ਖੈਰ, ਫਿਰ ਵੀ ਆਪਾਂ ਇਹ ਦਿਨ ਦੀ ਵੇਟ ਕੀਤੀ ਸੀ। ਤੇ ਅੱਜ ਹੁਣ 9 ਨਵੰਬਰ ਨੂੰ ਆਪਾਂ ਜਾ ਰਹੇ ਹਾਂ ਜੀ ਪੁਰਤਗਾਲ। ਤੇ ਆਪਾਂ ਇੱਥੋਂ ਫਰੈਂਕਫਰਟ ਮੇਨ ਤੋਂ ਲਈ ਬੱਸ ਹਾਨ ਏਅਰਪੋਰਟ ਵਾਸਤੇ। ਤੇ ਇਹ ਆ ਜੀ ਹਾਨ ਏਅਰਪੋਰਟ। 2 ਕੁ ਘੰਟੇ ਦੇ ਵਿੱਚ ਆਪਣੀ ਬੱਸ ਜਿਹੜੀ ਆ ਉਹ ਇੱਥੇ ਪਹੁੰਚ ਗਈ ਸੀ। ਤੇ ਫਿਰ ਉਸ ਤੋਂ ਬਾਅਦ ਆਪਾਂ ਇੱਥੇ ਬੋਰਡਿੰਗ ਕਰਾਉਣ ਡਏ ਹਾਂ। ਤੇ ਕਿਉਂਕਿ ਮੈਂ ਓਵਰਸਟੇ ਹਾਂ ਇੱਕ ਸਾਲ ਤੋਂ ਹੀ, ਤੇ ਡਰ ਜਿਹਾ ਵੀ ਲੱਗਣ ਡਿਆ ਸੀ, ਹਨਾ, ਕਿ ਕਿਤੇ ਮਨਾ ਨਾ ਕਰ ਦੇਣ ਜਾਂ, ਹਨਾ, ਕੋਈ ਇਸ਼ੂ ਨਾ ਹੋ ਜੇ। ਪਰ ਵਾਹਿਗੁਰੂ ਦੀ ਮਿਹਰ ਰਹੀ, ਪਰਮਾਤਮਾ ਨੇ ਮਿਹਰ ਕੀਤੀ ਤੇ ਆਪਾਂ ਨੂੰ ਇਹਨਾਂ ਨੇ ਸਿਰਫ ਬੋਰਡਿੰਗ ਪਾਸ ਵੇਖੇ ਤੇ ਆਪਣਾ ਪਾਸਪੋਰਟ ਚੈੱਕ ਕੀਤਾ। ਤਕਰੀਬਨ ਹੀ ਸਾਰਿਆਂ ਦਾ ਇਹ ਪਾਸਪੋਰਟ ਚੈੱਕ ਕਰਦੇ ਸੀ ਤੇ ਫਿਰ ਆਪਾਂ ਨੂੰ ਜਿੱਦਾਂ ਅੱਗੇ ਜਾਣ ਦੀ ਇਜਾਜ਼ਤ ਦਿੰਦੇ ਸੀ। ਤੇ ਫਿਰ ਆਪਾਂ ਹੁਣ ਪਲੇਨ ਵੱਲ ਚੱਲ ਪਏ ਹਾਂ। ਤੇ ਹਾਨ ਤੋਂ ਆਪਾਂ ਇਸ ਕਰਕੇ ਟਿਕਟ ਲਈ ਆ ਪੁਰਤਗਾਲ ਦੀ, ਕਿਉਂਕਿ ਇਹ ਜਿਹੜਾ ਏਅਰਪੋਰਟ ਆ, ਇਹ ਇੰਟਰਨੈਸ਼ਨਲ ਨਹੀਂ ਆ, ਹਨਾ। ਇੱਥੇ ਜਿੱਦਾਂ ਲੋਕਲ ਫਲਾਈਟਸ ਹੀ ਚੱਲਦੀਆਂ ਵਾ, ਜਿੱਦਾਂ ਜਿਹੜੀਆਂ ਨੇੜੇ ਦੀਆਂ ਯੂਰਪ ਕੰਟਰੀਜ਼ ਆ ਮੇਨਲੀ, ਤੇ ਉਹਨਾਂ ਨੂੰ ਇੱਥੋਂ ਪਲੇਨ ਆਪਾਂ ਫਲਾਈਟ ਲੈ ਸਕਦੇ ਹਾਂ ਆਪਣੀ। ਤੇ ਤਕਰੀਬਨ ਹੀ ਜਿਨ੍ਹਾਂ ਨੇ ਪੁਰਤਗਾਲ ਆਪਣੇ ਫਿੰਗਰ ਵਗੈਰਾ ਬਾਇਓਮੈਟ੍ਰਿਕ ਕਰਾਉਣ ਜਾਣਾ ਹੁੰਦਾ ਵਾ, ਉਹ ਫਿਰ ਇੱਥੋਂ ਹੀ ਫਲਾਈਟ ਲੈਂਦੇ ਆ। ਤੇ ਕਿਉਂਕਿ ਇੱਥੇ ਪੁੱਛਗਿੱਛ ਨਹੀਂ ਹੁੰਦੀ ਇੰਨੀ, ਹਨਾ, ਤਕਰੀਬਨ ਹੀ ਸਾਰੇ ਜਾਣੇ। ਤੇ ਆਪਾਂ ਤੇ ਮੇਰੇ ਹਿਸਾਬ ਨਾਲ ਇੱਕ ਸਾਲ ਹੋ ਗਿਆ, ਓਵਰਸਟੇ ਹੋ ਗਿਆ, ਤੇ ਫਿਰ ਇਸ ਕਰਕੇ ਆਪਾਂ ਹਾਨ ਤੋਂ ਫਲਾਈਟ ਲਈ। ਤੇ ਇਹ ਹੁਣ ਆਪਾਂ ਫਲਾਈਟ 'ਚ ਪਹੁੰਚ ਚੁੱਕੇ ਹਾਂ ਜੀ। ਤੇ ਆਪਾਂ ਅੰਦਰ ਐਂਟਰੀ ਕਰਦੇ ਹਾਂ। ਛੋਟਾ ਜਿਹਾ ਪਲੇਨ ਹੀ ਸੀਗਾ, ਜਿੱਦਾਂ 2-3 ਕੁ ਘੰਟੇ ਦੀ ਸਾਡੀ ਫਲਾਈਟ ਸੀਗੀ। ਤੇ ਫਿਰ ਆਪਾਂ 3 ਕੁ ਘੰਟੇ ਦੇ ਵਿੱਚ ਪਹੁੰਚ ਗਏ ਹਾਂ ਪੁਰਤਗਾਲ।
ਤੇ ਇਹ ਜਿੱਦਾਂ ਕਹਿ ਲਓ ਕਿ ਆਪਾਂ ਇੱਕ ਸਾਲ ਬਾਅਦ, ਜਦੋਂ ਦੀ ਮੈਂ ਆਈ ਹਾਂ ਇੱਥੇ ਯੂਰਪ ਦੇ ਵਿੱਚ, ਤੇ ਇੱਕ ਸਾਲ ਆਪਾਂ ਰਹੇ ਹਾਂ ਇੱਥੇ ਜਰਮਨੀ, ਤੇ ਅੱਜ ਆਪਾਂ ਜਾਂਦੇ ਹਾਂ ਪੁਰਤਗਾਲ। ਤੇ 9 ਜਿੱਦਾਂ ਨਵੰਬਰ ਨੂੰ ਅੱਜ 9 ਤਰੀਕ ਆ, ਤੇ ਸਾਨੂੰ ਕੰਮ ਸੀਗਾ ਉਹੀ ਸੇਮ ਸਾਰਿਆਂ ਦਾ ਜਿਹੜਾ ਕੰਮ ਹੁੰਦਾ ਬਾਇਓਮੈਟ੍ਰਿਕ ਦਾ। ਤੇ ਬਾਇਓਮੈਟ੍ਰਿਕ ਹੋਏ ਆ ਜਾਂ ਨਹੀਂ ਹੋਏ, ਇਹ ਤੇ ਮੈਂ ਤੁਹਾਨੂੰ ਇੱਕ ਮਤਲਬ ਖਾਸ ਤੌਰ 'ਤੇ ਵਲੌਗ ਬਣਾਉਂਗੀ ਤੇ ਉਹਦੇ ਵਿੱਚ ਕਾਫੀ ਜ਼ਿਆਦੀਆਂ ਗੱਲਾਂ ਯੂਰਪ ਬਾਰੇ, ਜਿੱਦਾਂ ਜਾਂ ਹੁਣ ਪਾਸਪੋਰਟ ਵਾਲੇ ਮੁੰਡੇ ਆਪਣੀਆਂ ਫੈਮਲੀਜ਼ ਬਣਾਉਂਦੇ ਆ, ਜਿਨ੍ਹਾਂ ਕੋਲ ਕਾਰਡ ਵੀ ਆ, ਹੈ ਨਾ, 5 ਸਾਲਾ ਕਾਰਡ ਆ, 2 ਸਾਲਾ ਕਾਰਡ ਆ ਮੁੰਡਿਆਂ ਕੋਲ ਹੀ ਪੁਰਤਗਾਲ ਦੇ, ਜਿਹੜੇ ਆਪਣੀਆਂ ਫੈਮਲੀਆਂ, ਆਪਣੇ ਪੰਜਾਬੀ ਮੁੰਡੇ, ਇੰਡੀਅਨ ਹੋਰ ਵੀ ਜਿਹੜੇ ਬੁਲਾਉਂਦੇ ਆ, ਆਪਣੀਆਂ ਵਾਈਫ ਨੂੰ ਬੁਲਾਉਂਦੇ ਆ, ਬੱਚਿਆਂ ਨੂੰ ਬੁਲਾਉਂਦੇ ਆ, ਕਿ ਉੱਥੋਂ ਦਾ ਕੀ ਸਿਸਟਮ ਆ ਤੇ ਕੀ ਹਿਸਾਬ ਕਿਤਾਬ ਹੋਇਆ ਵਾ। ਅੱਜ ਮੇਰੇ ਹਸਬੈਂਡ ਨੇ ਜਿੱਦਾਂ ਇਹ ਆਏ ਸੀਗੇ 2015 ਦੇ ਵਿੱਚ ਪੁਰਤਗਾਲ, ਤੇ ਇਹਨਾਂ ਨੂੰ ਮੇਰੇ ਹਿਸਾਬ ਨਾਲ 17 18 ਦੇ ਵਿੱਚ ਕਿ 19 ਦੇ ਵਿੱਚ, ਮੈਨੂੰ ਯਾਦ ਨਹੀਂ ਹੈ, ਇਹਨਾਂ ਨੂੰ ਪੁਰਤਗੇਸ਼ੀ ਪਾਸਪੋਰਟ ਮਿਲ ਗਿਆ ਸੀ। ਤੇ ਉਦੋਂ ਇਹ ਕੰਮ ਇੰਨਾ ਜ਼ਿਆਦਾ ਈਜ਼ੀ ਸੀਗਾ, ਤੇ ਕਿਉਂਕਿ ਇੰਨੇ ਘੱਟ ਆਪਣੇ ਇੰਡੀਅਨ ਸੀਗੇ, ਪੰਜਾਬੀ ਸੀਗੇ। ਅਸਲ ਦੇ ਵਿੱਚ ਜਦੋਂ ਇਹ 2015 ਦੇ ਵਿੱਚ ਆਏ ਆ ਨਾ ਇੱਥੇ ਪੁਰਤਗਾਲ, ਤੇ ਉਦੋਂ ਕਿਸੇ ਨੂੰ ਪਤਾ ਵੀ ਨਹੀਂ ਸੀ ਕਿ ਪੁਰਤਗਾਲ ਵੀ ਕੋਈ ਕੰਟਰੀ ਆ, ਉੱਥੋਂ ਦੇ ਪੇਪਰ ਇੱਦਾਂ ਈਜ਼ੀ ਬਣਦੇ ਆ। ਬੜੇ ਚੰਗੇ ਕਹਿ ਸਕਦੇ ਹਾਂ ਕਿ ਭਲਿਆਂ ਵੇਲਿਆਂ 'ਚ ਇਹ ਆ ਗਏ। ਤੇ ਪਰ ਅੱਜ ਜਿਹੜੇ ਵੀ ਆਪਣੀਆਂ ਫੈਮਲੀਜ਼ ਨੂੰ ਬੁਲਾਉਂਦੇ ਆ ਤੇ ਉਹਨਾਂ ਨੂੰ ਕੀ ਪਰੇਸ਼ਾਨੀਆਂ ਆਉਂਦੀਆਂ ਵਾ, ਕੀ ਦਿੱਕਤਾਂ ਆਉਂਦੀਆਂ ਵਾ, ਤੇ ਜਿਹੜੀ ਇੱਕ ਆਇਮਾ ਹੈ ਨਾ ਇਹਨਾਂ ਦੀ ਜਿੱਦਾਂ ਇਮੀਗ੍ਰੇਸ਼ਨ ਆ ਗਈ ਆ, ਉਹਨੂੰ ਬਹੁਤ ਜ਼ਿਆਦਾ ਖੱਜਲ ਖੁਆਰੀ ਉਹ ਕਰ ਰਹੇ ਆ ਲੋਕਾਂ ਦੀ, ਬਹੁਤ ਹੀ ਜ਼ਿਆਦਾ। ਤੇ ਉਹ ਸਾਡੇ ਨਾਲ ਉੱਥੇ ਫਿਰ ਕੀ ਬਣਿਆ, ਆਪਣੇ ਬਾਇਓਮੈਟ੍ਰਿਕ ਸੀਗੇ ਮੇਰੇ 14 ਨਵੰਬਰ ਨੂੰ, ਤੇ ਆਪਾਂ ਇਸ ਕਰਕੇ ਅੱਜ 9 ਨਵੰਬਰ ਨੂੰ ਜਿੱਦਾਂ ਉੱਥੇ ਗਏ। ਤੇ ਫਿਰ ਕਹਿ ਲਓ ਕਿ ਮਤਲਬ ਉੱਥੇ ਸਾਡੇ ਨਾਲ ਕੀ ਵਾਪਰੀ ਵੀ ਕਿੱਦਾਂ ਕਿੰਨੇ ਟਾਈਮ ਪਹਿਲਾਂ ਸਾਨੂੰ ਉਹਨਾਂ ਨੇ ਕੀ ਕਹਿ ਤਾ, ਤੇ ਇੰਨਾ ਜ਼ਿਆਦਾ ਇੱਕ ਵਾਰ ਤੇ ਮਨ ਅਪਸੈਟ ਹੋਇਆ ਕਿ ਇੱਕ ਸਾਲ ਹੋ ਗਿਆ ਵੇਟ ਕਰਦਿਆਂ ਨੂੰ। ਤੇ ਪਰ ਮੈਂ ਕਹਿੰਦੀ ਹਾਂ ਕਿ ਜੇ ਤੁਸੀਂ ਇੰਡੀਆ ਤੋਂ ਹੀ ਆਉਣਾ ਵਾ, ਹੈ ਨਾ, ਆਪਣਾ ਵੀਜ਼ਾ ਲਵਾ ਕੇ, ਕਿ ਉੱਥੇ ਜਾ ਕੇ ਬਾਇਓਮੈਟ੍ਰਿਕ ਦੀ ਡੇਟ ਚੁੱਕ ਲਾਂਗੇ, ਫਿੰਗਰਾਂ ਦੀ ਡੇਟ ਲੈ ਲਾਂਗੇ, ਤੇ ਉਹ ਬਹੁਤ ਹੀ ਜ਼ਿਆਦਾ ਹੁਣ ਟਫ ਹੋਇਆ ਪਿਆ ਵਾ। ਪਤਾ ਹੀ ਨਹੀਂ ਤੁਹਾਨੂੰ ਇੱਕ ਦਿਨ ਪਹਿਲਾਂ ਬਾਇਓਮੈਟ੍ਰਿਕ ਤੋਂ ਕੀ ਕਹਿ ਦੇਣ, ਤੇ ਆਪਾਂ ਕੁਛ ਵੀ ਨਹੀਂ ਕਹਿ ਸਕਦੇ ਇਹਦੇ ਬਾਰੇ। ਇਸ ਕਰਕੇ ਸੋਚ ਸਮਝ ਕੇ ਆਓ ਜਾਂ ਫਿਰ ਥੋੜ੍ਹੀ ਵੇਟ ਕਰ ਲਓ, ਹੈ ਨਾ, 6 ਮਹੀਨੇ ਸਾਲ ਵੇਟ ਕਰਕੇ ਫਿਰ ਆਪਣੀ। ਮੈਂ ਸਾਰੇ ਹੀ ਜਿੰਨੇ ਵੀ ਕੋਈ ਪੁਰਤਗਾਲ ਦਾ ਭੈਣ ਭਰਾ, ਹੈ ਨਾ, ਜਿਹੜੇ ਮੇਰਾ ਵਲੋਗ ਵੇਖਦੇ ਆ, ਤੁਸੀਂ ਇਹੋ ਹੀ ਸੋਚੋ ਕਿ ਅਜੇ ਬਹੁਤ ਜ਼ਿਆਦਾ ਟਫ ਆ ਤੇ ਇੱਥੇ ਆ ਕੇ ਰਹਿ ਕੇ ਸਟਰਗਲ ਕਰਨਾ। ਇਹ ਸਾਰਾ ਆਪਾਂ ਵੱਖਰਾ ਵਲੋਗ ਬਣਾਵਾਂਗੇ। ਫਿਲਹਾਲ ਆਪਾਂ ਇਹ ਪੁਰਤਗਾਲ ਪਹੁੰਚ ਗਏ ਹਾਂ ਤੇ ਹੁਣ ਆਇਮਾ ਜਿਹੜੀ ਆ ਉਹ ਬਹੁਤ ਹੀ ਜ਼ਿਆਦਾ ਜਿੱਦਾਂ ਤੰਗ ਕਰਦੇ ਆ, ਪਰੇਸ਼ਾਨ ਕਰਦੇ ਆ। ਤੇ ਫਿਰ ਵੀ ਚਲੋ ਆਪਾਂ ਉੱਥੇ 9 ਤਰੀਕ ਨੂੰ ਗਏ ਤੇ ਆਪਾਂ ਵਾਪਸ ਆ ਗਏ ਹਾਂ 16 ਤਰੀਕ ਨੂੰ। ਤੇ ਉੱਥੇ ਓਨੇ ਟਾਈਮ ਜਿੰਨਾ ਵੀ ਆਪਾਂ ਰਹੇ ਹਾਂ ਤੇ ਆਪਾਂ ਵਧੀਆ ਚਲੋ ਇੰਜੋਏ ਕੀਤਾ, ਘੁੰਮ ਫਿਰ ਕੇ ਆਏ, ਜੰਬੂ ਜੀਰਾ ਇੱਧਰ ਪੋਰਤੋ ਵਾਲੀ ਸਾਈਡ ਤੇ ਗਏ ਤੇ ਵਧੀਆ ਆਪਾਂ ਘੁੰਮ ਫਿਰ ਕੇ ਆਏ, ਇੰਜੋਏ ਕੀਤਾ। ਪਰ ਜਿਹੜਾ ਮੇਨ ਕੰਮ ਕਰਨ ਗਏ ਸੀ ਉਹ ਸਾਡਾ ਹੋਇਆ ਜਾਂ ਨਹੀਂ ਹੋਇਆ, ਉਹ ਮੈਂ ਇੱਕ ਵੱਖਰਾ ਵਲੌਗ ਬਣਾਉਂਗੀ। ਇੱਥੋਂ ਦੀਆਂ ਦਿੱਕਤਾਂ, ਪਰੇਸ਼ਾਨੀਆਂ ਕਿ ਕੀ ਕੀ ਆਉਂਦੀਆਂ ਵਾ ਆਪਣੇ ਹੈ ਨਾ ਪੇਪਰਾਂ 'ਚ ਤੇ ਪਾਸਪੋਰਟ 'ਚ, ਕਾਰਡ ਮਿਲਣ 'ਚ, ਉਹ ਸਾਰੀਆਂ ਮੈਂ ਉਹਦੇ ਵਿੱਚ ਸ਼ੇਅਰ ਕਰੂੰਗੀ ਹੈ ਨਾ, ਕਿਸੇ ਨੂੰ ਜੇ ਉਹਦੇ ਥਰੂ ਇਨਫੋਰਮੇਸ਼ਨ ਮਿਲ ਸਕੇ ਤੇ ਬਹੁਤ ਵਧੀਆ ਕੰਮ ਆ। ਤੇ ਆਪਾਂ ਲਓ ਜੀ ਪਹੁੰਚ ਗਏ ਹਾਂ ਪੁਰਤਗਾਲ। ਤੇ ਪੁਰਤਗਾਲ ਦਾ ਵੈਦਰ, ਇੱਥੋਂ ਦਾ ਜਿੱਦਾਂ ਸ਼ਾਂਤ ਜਿਹਾ ਮਾਹੌਲ, ਪੁਰਤਗਾਲ ਆ ਕੇ ਜਦੋਂ ਜਰਮਨੀ ਹੁਣ ਮੈਂ ਇੱਕ ਸਾਲ ਰਹਿ ਕੇ ਪੁਰਤਗਾਲ ਗਈ ਤੇ ਕਹਿ ਲਓ ਕਿ ਆਪਾਂ ਨੂੰ ਇੱਦਾਂ ਇੱਕ ਵਾਰ ਤੇ ਫੀਲ ਹੁੰਦਾ ਵਾ ਕਿ ਆਪਾਂ ਇੰਡੀਆ 'ਚ ਆ ਗਏ ਹਾਂ ਤੇ ਜਿੱਦਾਂ ਸ਼ਿਮਲੇ ਵਾਲੀ ਸਾਈਡ ਤੇ ਘੁੰਮਣ ਫਿਰਨ ਦੇ ਆ। ਪਹਾੜੀ ਏਰੀਆ ਵਾ, ਖੁੱਲ੍ਹੇ ਖੁੱਲ੍ਹੇ, ਇੱਕ ਸਾਈਡ ਤੇ ਪਹਾੜ, ਇੱਕ ਸਾਈਡ ਤੇ ਜਿੱਦਾਂ ਜੰਗਲ ਆ, ਦਰਖਤ ਆ, ਰੁੱਖ ਤੇ ਡੂੰਘੀਆਂ ਜਿਹੀਆਂ ਖਾਈਆਂ ਵਾ। ਪੂਰਾ ਹੀ ਜਿੱਦਾਂ ਇਹ ਇੱਕ ਸਮੁੰਦਰੀ ਏਰੀਆ ਵਾ, ਇੱਕ ਸਾਈਡ ਤੇ ਸਮੁੰਦਰ ਆ, ਦੂਜੀ ਸਾਈਡ ਤੇ ਜਿੱਦਾਂ ਪਹਾੜੀ ਏਰੀਆ ਬਣਦਾ ਸਾਰਾ। ਤੇ ਇਹ ਆਪਾਂ ਪਹੁੰਚ ਗਏ ਹਾਂ ਜੀ ਪੁਰਤਗਾਲ। ਤੇ ਇੱਥੇ ਆਪਾਂ ਜਿੰਨਾ ਵੀ ਟਾਈਮ ਰਹੇ, ਹਫ਼ਤਾ ਕੁ ਰਹੇ ਆਪਾਂ ਤੇ ਸਾਰੇ ਥਾਵਾਂ ਤੇ ਘੁੰਮੇ ਫਿਰੇ, ਤੁਹਾਨੂੰ ਵੀ ਨਾਲ ਨਾਲ ਦਿਖਾਵਾਂਗੇ। ਤੇ ਬਹੁਤ ਹੀ ਸ਼ਾਂਤ ਜਿਹਾ ਏਰੀਆ ਵਾ। ਸਗੋਂ ਜਰਮਨੀ ਦੇ ਰੌਲੇ ਗੋਲੇ ਨਾਲੋਂ ਨਾ ਪੁਰਤਗਾਲ 'ਚ ਜੇ ਆਪਾਂ ਇਹ ਸੋਚੀਏ ਕਿ ਅਸੀਂ ਵੇਟ ਕਰਨੀ ਆ ਪੇਪਰਾਂ ਦੀ ਜਾਂ ਪੇਪਰ ਬਣਾਉਣੇ ਆ, ਤੇ ਜੇ ਇੱਥੇ ਸਾਨੂੰ ਥੋੜ੍ਹਾ ਬਹੁਤ ਕੰਮ ਮਿਲ ਜੇ ਤੇ ਜਰਮਨੀ ਦੇ ਖਰਚਿਆਂ ਨਾਲੋਂ ਸਾਨੂੰ ਪੁਰਤਗਾਲ ਰਹਿਣਾ ਬੈਟਰ ਆ। ਇੱਕ ਤੇ ਸ਼ਾਂਤ ਜਿਹਾ ਮਾਹੌਲ, ਪੇਂਡੂ ਜਿਹਾ ਏਰੀਆ, ਖੁੱਲ੍ਹੇ ਖੁੱਲ੍ਹੇ ਜਿੱਦਾਂ ਘਰ ਬਾਰ ਹੈ ਨਾ ਕਹਿ ਸਕਦੇ ਹਾਂ, ਪੇਂਡੂ ਜਿਹੇ ਏਰੀਏ ਆ ਸਾਰੇ, ਤੇ ਇੱਥੇ ਰਹਿਣਾ ਵਧੀਆ ਵਾ। ਤੇ ਆਪਾਂ ਜਿੱਦਾਂ ਕਹਿ ਲਓ ਕਿ ਸਾਲ ਇੱਕ ਵੇਟ ਕੀਤੀ ਸੀ ਤੇ ਸਾਨੂੰ ਸੀਗਾ ਕਿ ਆਪਾਂ ਹੁਣ ਚੱਲੇ ਹਾਂ ਸਾਲ ਬਾਅਦ ਤੇ ਕੰਮ ਬਣ ਜੂਗਾ, ਤੇ ਪਰ ਇਹ ਆ ਕਿ ਥੋੜ੍ਹੀ ਜਿਹੀ ਪਰੇਸ਼ਾਨੀ ਆ ਗਈ ਆ, ਪਰ it's okay, ਸਾਰੇ ਲੋਕਾਂ ਦੇ ਨਾਲ ਹੀ ਆ। ਤੇ ਮੈਂ ਇੱਕ ਸਪੈਸ਼ਲ ਵਲੌਗ ਬਣਾਉਂਗੀ ਜਿਹਦੇ ਵਿੱਚ ਸਾਰਾ ਹੀ ਸਿਸਟਮ ਦੱਸੂੰਗੀ ਕਿ ਇੱਥੇ ਆਪਾਂ ਕੀ ਸੋਚ ਕੇ ਜਾਂਦੇ ਹਾਂ, ਕਿੱਦਾਂ ਆਪਾਂ ਨੂੰ ਮਤਲਬ ਸਾਲ ਸਾਲ ਅੱਗੇ ਦੀਆਂ ਬਾਇਓਮੈਟਰਿਕ ਦੀਆਂ ਡੇਟਸ ਉਹ ਦੇ ਦਿੰਦੇ ਆ ਆਈਮਾ ਵਾਲੇ, ਤੇ ਬਹੁਤ ਹੀ ਜ਼ਿਆਦਾ ਪਰੇਸ਼ਾਨੀ ਜਿਹੀ ਆਉਂਦੀ ਆ। ਤੇ ਪਰ ਚਲੋ ਇਹ ਆ ਕਿ ਆਪਾਂ ਕਹਿ ਸਕਦੇ ਕਿ ਆਪਾਂ ਯੂਰਪ, ਜਿਹੜਾ ਯੂਰਪ ਸਾਰਾ ਵਾ ਉਹ ਵੇਖ ਲਿਆ ਹੈ ਨਾ, ਵਧੀਆ ਆਪਾਂ ਘੁੰਮ ਫਿਰ ਲਿਆ। ਤੇ ਹੁਣ ਆਪਾਂ ਪੁਰਤਗਾਲ ਦੇ ਵਿੱਚ ਕਿੱਥੇ ਕਿੱਥੇ ਘੁੰਮਣ ਗਏ, ਇਹ ਆਪਾਂ ਤੁਹਾਨੂੰ ਅਗਲੇ ਵਲੋਗਾਂ ਦੇ ਵਿੱਚ ਦਿਖਾਵਾਂਗੇ। ਬਹੁਤ ਹੀ ਸੋਹਣਾ ਜਿੱਦਾਂ ਪੁਰਾਣਾ ਜਿਹਾ ਇੱਕ ਪੁਰਾਣੀ ਕੰਟਰੀ ਆ, ਤੇ ਇੱਥੇ ਵੀ ਜ਼ਿਆਦਾ ਖੁੱਲ੍ਹੇ ਖੁੱਲ੍ਹੇ ਏਰੀਆ, ਸਮੁੰਦਰੀ ਏਰੀਏ ਕਰਕੇ ਟੂਰਿਸਟ ਬਹੁਤ ਜ਼ਿਆਦਾ ਆਉਂਦੇ ਆ। ਤੇ ਉਹੀ ਦਿੱਕਤ ਪਰੇਸ਼ਾਨੀ ਜਿਹੜੀ ਆਪਾਂ ਜਰਮਨ ਵਾਲੀ ਕਹਿ ਸਕਦੇ ਹਾਂ ਕਿ ਲੈਂਗੁਏਜ ਦੀ ਪ੍ਰੋਬਲਮ ਇੱਥੇ ਆਉਂਦੀ ਆ ਤੇ ਬਹੁਤ ਜ਼ਿਆਦਾ ਆਉਂਦੀ ਆ। ਤੇ ਪਰ ਇਹ ਆ ਕਿ ਜਿੱਦਾਂ ਪਹਿਲੇ ਟਾਈਮ ਤੇ ਵਧੀਆ ਸੀ, ਜਿਹੜੇ ਪਹਿਲਾਂ ਪਹਿਲਾਂ 15, 16, 17, 18 ਦੇ ਵਿੱਚ ਆ ਗਏ, ਉਹਨਾਂ ਨੇ ਆਪਣੇ ਪੇਪਰ ਬਣਾ ਲਏ ਆ ਸੌਖੇ ਤੇ ਬਣ ਗਏ। ਹੁਣ ਵਾਲਿਆਂ ਨੂੰ ਬਹੁਤ ਜ਼ਿਆਦਾ ਪਰੇਸ਼ਾਨੀਆਂ ਆਉਂਦੀਆਂ ਵਾ ਤੇ ਢਾਈ ਢਾਈ ਸਾਲ ਹੋ ਗਏ ਲੋਕਾਂ ਨੂੰ ਟੈਕਸ ਪੇ ਕਰਦਿਆਂ ਨੂੰ, ਤੇ ਪਰ ਅਜੇ ਉਹਨਾਂ ਦੇ ਪੇਪਰਾਂ ਦਾ ਕੋਈ ਨਿਆਂ ਨਹੀਂ ਦੇਂਦੀ ਸਰਕਾਰ, ਜਿਹੜੀ ਆਈਮਾ ਵਾ, ਇਮੀਗ੍ਰੇਸ਼ਨ।
ਖੈਰ ਜੀ, ਇਹ ਆਪਣਾ ਸਫ਼ਰ ਸੀਗਾ ਜਰਮਨੀ ਤੋਂ ਪੁਰਤਗਾਲ ਦਾ ਅਤੇ ਆਪਾਂ ਇੱਥੇ ਕਿੰਨੇ ਦਿਨ ਰਹੇ ਅਤੇ ਆਪਾਂ ਇੱਥੇ ਜਿੱਦਾਂ ਜਿੱਦਾਂ ਘੁੰਮੇ ਫਿਰੇ, ਉਹ ਵੀ ਮੈਂ ਵਲੋਗ ਸ਼ੂਟ ਕਰੂੰਗੀ। ਅਤੇ ਬਾਕੀ ਆਪਾਂ ਤੁਹਾਨੂੰ ਇਹ ਵੀ ਦੱਸਾਂਗੇ ਕਿ ਇੱਥੇ ਆ ਕੇ ਜਿਹੜੇ ਪੇਪਰ ਬਣਾਉਂਦੇ ਆ, ਉਹਨਾਂ ਨੂੰ ਕੀ ਪਰੇਸ਼ਾਨੀਆਂ ਆਉਂਦੀਆਂ ਵਾ। ਅਤੇ thank you so much ਜੀ ਵਲੋਗ ਵੇਖਣ ਵਾਸਤੇ। ਇਹ ਆ ਸੋਹਣਾ ਜਿਹਾ ਪੁਰਤਗਾਲ ਦਾ ਏਰੀਆ ਅਤੇ ਬਣੇ ਰਹੋ ਮੇਰੇ ਚੈਨਲ 'ਤੇ ਅਤੇ ਮਿਲਦੇ ਹਾਂ ਜੀ ਅਗਲੇ ਵਲੋਗ ਦੇ ਵਿੱਚ ਅਤੇ ਫਿਰ ਆਪਾਂ ਤੁਹਾਨੂੰ ਦੱਸਾਂਗੇ ਇੱਥੋਂ ਦਾ ਸਾਰਾ ਹੀ system. Thank you so much ਜੀ।